ਇਹ ਵੀਰੇ ਜਬਰੂ ਸਾਹਮ ਦਾ ਬੱਚਾ ਜਿਹੜਾ ਪਿੰਦੇ ਗਿੱਲ ਬੋਈਆਂ ਵਾਲੇ ਕੋਲ ਆ।
ਠੀਕ ਹੈ ਜੀ।
ਤੇ ਮਾਂ ਦਾ ਰਿਕਾਰਡ ਸੋਹਣਾ, ਭੈਣ ਇਹਦੀ ਆਪਣੇ ਕੋਲ ਆਈ ਸੀ, ਪਿੰਦਾ ਹੀ ਫੇਰ ਵਾਪਸ ਲੈ ਗਿਆ। ਸੋਲਾਂ ਕਿਲੋ ਦੁੱਧ ਕੱਢਿਆ ਉਹਨੇ।
ਕੋਸ਼ਿਸ਼ ਕਰੋ ਵੀ ਉਹਦੀ ਲੈਬ
ਇਹਦੀ ਭੈਣ ਆਪਣੇ ਕੋਲ ਆ ਕੇ ਗਈ ਆ ਸੋਲਾਂ ਕਿਲੋ। ਹਾਂਜੀ ਹਾਂਜੀ।
ਬਾਈ ਆ ਕੇ ਤਾਂ ਤਰਨਾਟ ਦਾ ਆਪਾਂ ਜਮੀ ਉਵੇਂ ਮੂੰਹ ਆ ਹਨਾ ਬਾਈ?
ਹਾਂ, ਇਹ ਤਰਨਾਟ ਦਾ ਬੱਚਾ ਆ ਗਿਆ ਬਾਈ। ਹਾਂਜੀ ਹਾਂ, ਠਾਉਣਾ ਮੈਂ।
ਬਹੁਤ ਸੋਹਣਾ, ਠਾਇਓ ਮਾੜਾ।
ਇੱਕ ਨਾ ਆਪਾਂ ਬੂਰੀ ਇੱਕ ਹੀ ਕਰਾਂਗੇ ਸੇਲ।
ਓਕੇ ਓਕੇ।
ਹਾਂ, ਹੁਣ ਸੱਤਵਾਂ ਮਹੀਨਾ ਲੱਗਿਆ ਹਜੇ।
ਠੀਕ ਹੈ ਜੀ।
ਵੱਡੀ ਹੋ ਗਈ, ਇੱਕ ਇਹਨੂੰ ਕਰਾਂਗੇ ਜੀ।
ਦੇਖੋ ਹਨਾ, ਪਹਿਲੀ ਮੱਝ ਆਪਣੀ ਇਹੀ ਦਵਾਈ ਸੀ ਨਾ ਹਰਮੀਤ ਬਾਈ ਫਾਰਮ ਨੇ ਹਨਾ।
ਹਾਂ, ਇਹ ਪਹਿਲੀ ਮੱਝ ਆਪਾਂ ਇੱਥੋਂ ਕੰਮ ਸ਼ੁਰੂ ਕਰਾਈ ਵੀਰ ਜੀ।
ਬਿਲਕੁਲ ਜੀ, ਬਸ ਐਂ ਸਾਰੇ ਭਰਾਵਾਂ ਦਾ ਇਦਾਂ ਹੀ ਮੈਂ ਚੱਲਦਾ ਰਵੇ। ਹਰਮੀਤ ਬਾਈ, ਬਹੁਤ ਖੁਸ਼ੀ ਹੁੰਦੀ ਹੈ ਹਨਾ ਵੀ ਇੱਕ ਭਰਾ ਸਾਡੇ ਨਾਲ ਜੁੜ ਕੇ ਚੱਲਿਆ, ਅੱਜ ਕਾਮਯਾਬ ਹੋ ਗਿਆ।
ਛੋਟਾ
ਤੇ ਅੱਜ ਕਾਮਯਾਬੀ ਦੀ ਵੱਡੀ ਮਿਸਾਲ ਇਹੀ ਹੈ ਜੀ, ਪਟਿਆਲੇ ਦੇਖੋ ਕੱਟਾ ਗਿਆ, ਕੱਟੀ ਖਰੀਦ ਲਈ ਇਹਨਾਂ ਨੇ, ਹੁਣ ਮੱਝ ਵੀ ਮੰਗੀ ਜਾਂਦੇ ਹਨਾ, ਤਾਂ ਉਹਦੀ ਫਿਰ ਜਾ ਕੇ ਮਤਲਬ ਹੋਣਾ। ਲਓ ਜੀ, ਇਹ ਦੇਖੋ ਤਰਨਾਟ ਦਾ ਆਪਣੀ ਦਾ ਬੱਚਾ, ਫੁੱਲ ਮਾਰ ਕੇ ਚਾਰੇ ਪਾਸੇ ਤੁਸੀਂ ਦੇਖ ਸਕਦੇ ਹਨਾ, ਜਿਵੇਂ ਸੇਮ ਤਰਨਾਟ ਵਰਗਾ ਹੀ ਆ।
ਪੰਦਰਾਂ ਮਹੀਨੇ ਦੇ ਹੈ ਵੀਰੇ।
ਓਕੇ, ਪੰਦਰਾਂ ਮਹੀਨੇ ਦਾ ਹੋ ਗਿਆ। ਠੀਕ ਆ, ਤੇ ਇਹ ਆਪਣੀ ਹੁਣ ਸੱਤ ਮਹੀਨੇ ਦੀ ਪ੍ਰੈਗਨੈਂਟ ਹੋਊਗੀ?
ਹਾਂ, ਇਹ ਸੱਤ ਮਹੀਨੇ ਦੀ ਹੋ ਗਈ ਵੀਰੇ।
ਦੇਖ ਲਾ, ਧੰਨਵਾਦ ਆ ਲੱਖੇ ਦਾ, ਆਪਾਂ ਨੂੰ ਵਧੀਆ ਚੀਜ਼ ਦਿੱਤੀ ਜਿਹਨੇ ਵਿਚਾਰੇ ਨੇ।
ਇਹ ਬਾਅਦ ਦੀ ਗੱਭਣ ਹੈ।
ਹਾਂ, ਇਹਦਾ ਰਿਕਾਰਡ ਜੀ ਮੁਕਤਸਰ ਮੇਲੇ ਦਾ ਵੀ ਰਿਕਾਰਡ ਹੈਗਾ। ਇਹ ਮੱਝ ਦਾ ਦੁੱਧ ਚਵਾਈ ਦਾ ਬਹੁਤ ਚੰਗਾ ਦੁੱਧ ਦਿੰਦੀ ਸੀ ਇਹ। ਤਾਂ ਹਰਮੀਤ ਦਾ ਜੋ ਇੱਧਰ ਵੀ ਆਪਾਂ ਕਿਹੜਾ ਦਵਾ ਦਈਏ ਭਾਈ?
ਹਾਂਜੀ ਹਾਂ ਵੀਰੇ। ਇਹਦਾ ਬੱਚਾ ਦਿਖਾ ਦਿੰਦੇ ਆ ਬੂਰੀ ਦਾ, ਛੋਟਾ ਬਾਗ।
ਜਸਵੀਰ, ਇੱਕ ਉਹਨੇ ਵੀਰ ਬਣ ਕੇ ਤੂੰ ਬੰਦਿਆਂ ਦੇ ਹਰਮੀਤ ਖਾਲਸੇ ਦਾ ਲਿਖ ਲਾਂਗੇ, ਦੂਜਿਆਂ ਦੇ ਸਾਰਿਆਂ ਦੇ ਨੰਬਰ ਲਿਖ ਲੈ, ਨਾਮਾਂ ਦੇ ਮਗਰ ਲਿਖ ਲੈ ਭਾਈ।
ਆਹ ਲਓ ਜੀ ਵੀਰੇ, ਇਹਦੀ ਡਿਟੇਲ ਕੀ ਹੈ ਜੀ?
ਦੇਖੋ ਆ ਵੀ ਕੰਮ ਵਧੀਆ ਨਾ, ਹਰਮੀਤ ਦਾ ਬਹੁਤ ਸੋਹਣਾ ਕੰਮ ਬਣਾਇਆ ਹੋਇਆ ਹੈ।
ਹੂੰ, ਸਹੀ ਗੱਲ ਹੈ, ਗੋ ਗੋਹਾ ਸਮਝ ਜਾਂਦਾ।
ਠੀਕ ਹੈ ਵੀ ਕੋਈ ਬੱਠਲ ਦੀ ਲੋੜ ਨਹੀਂ, ਇਹਦੇ ਚ ਪਾਈ ਚੱਲੋ, ਮੁੜ ਕੇ ਕੱਢ ਲਾਂਗੇ। ਗੋਹਾ ਸਮਝ ਗਿਆ ਨਾ?
ਸਹੀ ਗੱਲ ਹੈ।
ਤਾਂ ਇਹ ਵੀ ਤਕਨੀਕ, ਹਾਂ ਤਕਨੀਕੀ ਕੰਮ ਆ ਗਿਆ, ਤਕਨੀਕੀ ਹੈ।
ਇਹ ਵੀ ਇੱਕ ਨਵੀਂ ਤਕਨੀਕ ਦਿਖਾਈ ਹੈ ਹੈਂ। ਹਾਂ, ਬਾਕੀ ਆ ਖੁਰਲੀ ਤੇ ਵੀ ਐਂਗਲ ਲੱਗੀ ਵੀ ਆ ਨਾ, ਵੀ ਉਹ ਸੰਗਲ ਉਹ ਨਾ ਹੋਵੇ।
ਜੇ ਆਪਾਂ ਹੋਰ ਹਜੇ ਮੈਂ ਲਵਾਉਣੀ ਐ ਸੌਕਾ ਦੀ, ਮੇਰੇ ਲਈ ਖੁਰਨੀ ਘਸੀ ਜਾਂਦੀ ਹੈ ਬਾਈ।
ਆਹ ਦੇਖੋ, ਇਹ ਵੀ ਇੱਕ ਵਧੀਆ ਢੰਗ ਨਾਲ ਤਿਆਰ ਕੀਤਾ ਵਾ ਸਿਸਟਮ ਬਾਹਰੋਂ, ਮੈਟ ਮੂਟ ਲੱਗੇ ਆ।
ਹਾਂ
ਆ ਜਾ ਮਾੜਾ ਜਿਹਾ ਕਰੀਏ ਜਾਣਕਾਰੀ ਸਾਂਝੀ।
ਹਰਮੀਤ, ਇਹਦਾ ਨਾਂ ਕੀ ਰੱਖਿਆ ਵਾ ਤੇਰੇ ਝੋਟੇ ਦਾ ਵੀਰੇ?
ਹਾਂ, ਇਹਦਾ ਬਾਜ ਆ ਵੀਰ ਜੀ, ਵੱਡਾ ਬਾਜ ਕਹਿੰਦੇ।
ਬਾਜ ਆ, ਇਹ
ਵੱਡਾ ਵਾ ਜੀ।
ਹਾਂ, ਵੱਡਾ ਬਾਜ।
ਵੱਡਾ ਬਾਜ ਆ ਗਿਆ ਬਾਈ, ਹੁਣ ਤਿਆਰ ਹੋਇਆ ਅਸਲ ਵਿੱਚ ਹਨਾ ਇਹ।
ਵੱਡਾ ਬਾਜ
ਹਾਂਜੀ ਹਾਂ ਵੀਰ ਜੀ।
ਨੀਲੀ ਰਾਵੀ ਨਸਲ ਦਾ ਭਾਈ ਵੱਡਾ ਬਾਜ ਇਹ ਹੈ, ਮੂਮਾ ਮੂਮਾ ਪਿੰਡ ਦੇ ਵਿੱਚ ਹੈ।
ਲਓ ਜੀ, ਮੂਮਾ ਪਿੰਡ ਦੇ ਵਿੱਚ।
ਮੂਮਾ ਜੀ, ਹਰਮੀਤ ਸਿੰਘ ਖਾਲਸਾ ਜੀ।
ਹੋਰ ਡਿਟੇਲ ਦਿਓ ਜੀ ਇਹਦੀ ਮਾੜੀ ਜੀ, ਕਿੰਨੀ ਉਮਰ ਹੋ ਗਈ?
ਇਹਦਾ ਵੀਰ ਜੀ ਆਪਣਾ ਇੱਕ ਤਾਂ ਪਹਿਲਾਂ ਇਹ ਧਨੌਲੇ ਮੇਲੇ ਦਾ ਜਿਹੜਾ ਆਪਣਾ ਸੀਗਾ ਵੀਰ ਪਿੰਦੀ ਹੋਣ ਵਾਲਾ, ਉੱਥੇ ਚੈਂਪੀਅਨ ਸੀਗਾ, ਉੱਥੇ ਨੌਵੇਂ ਨੰਬਰ ਤੇ ਸੀ।
ਠੀਕ ਹੈ ਜੀ।
ਇੱਕ ਹੀ ਚੜੈਕੇ ਦੂਜੇ ਤੇ ਆ।
ਚੜਕ
ਹਾਂ, ਚੜੈਕੇ ਕੀ ਦੂਜਾ ਨੰਬਰ ਹੈ
ਠੀਕ ਹੈ ਜੀ। ਨਹੀਂ ਬਹੁਤ ਭਰੀ ਜਾਂਦਾ
ਠੀਕ ਹੈ ਜੀ।
ਕਿੰਨੇ ਮਹੀਨਿਆਂ ਦਾ ਹੋ ਗਿਆ ਜੀ ਇਹ?
ਗਾਹਾਂ ਨੂੰ ਬਾਈ, ਇਹ ਸਾਰਿਆਂ ਨੂੰ ਭੜਕਾਊ।
ਕਿੰਨੇ ਮਹੀਨਿਆਂ ਦਾ ਹੋ ਗਿਆ ਇਹ ਜਾਂਦਾ?
ਇਹ ਚਾਰ ਸਾਲ ਦਾ ਵੀਰੇ, ਚਾਰ ਸਾਲ ਦਾ।
ਚਾਰ ਸਾਲ ਦਾ।
ਜਵਾਨ ਹੀ ਹੁਣ ਹੋਇਆ ਬਾਈ ਹਨਾ,
ਹੂੰ,
ਹਾਂਜੀ ਹਾਂ, ਹਾਂਜੀ ਹਾਂਜੀ
ਹੁਣ ਬਹੁਤ ਚੰਗਾ ਹੋ ਗਿਆ ਬਾਈ।
ਚਾਰ ਸਾਲ ਦਾ।
ਹੁਣ ਅਸਲ ਵਿੱਚ ਵੱਡੇ ਝੋਟਿਆਂ ਨਾਲ ਇੱਥੇ ਟੱਕਰ ਦੇਣੀ ਇਹਨੇ।
ਹਾਂਜੀ ਹਾਂਜੀ।
ਹੋਰ ਬੈਕਗ੍ਰਾਉਂਡ ਕੀ ਹੈ ਜੀ ਇਹਦਾ ਥੋੜਾ ਜਿਹਾ ਦਿਓ ਜਾ।
ਇਹ ਵੀਰੇ ਜਬਰੂ ਸਾਹਮ ਦਾ ਬੱਚਾ ਜਿਹੜਾ ਪਿੰਦੇ ਗਿੱਲ ਬੋਈਆਂ ਵਾਲੇ ਕੋਲ ਆ।
ਠੀਕ ਹੈ ਜੀ।
ਤੇ ਮਾਂ ਦਾ ਰਿਕਾਰਡ ਸੋਹਣਾ, ਭੈਣ ਇਹਦੀ ਆਪਣੇ ਕੋਲ ਆਈ ਸੀ, ਪਿੰਦਾ ਹੀ ਫੇਰ ਵਾਪਸ ਲੈ ਗਿਆ। ਸੋਲਾਂ ਕਿਲੋ ਦੁੱਧ ਕੱਢਿਆ ਉਹਨੇ, ਇਹਦੀ ਭੈਣ ਨੇ।
ਠੀਕ ਠੀਕ ਹੈ ਜੀ। ਅੱਛਾ ਜੀ।
ਭੈਣ ਦਾ ਰਿਕਾਰਡ ਮੈਨੂੰ ਸੋਹਣਾ ਲੱਗਿਆ। ਬਾਕੀ ਬੱਚੇ ਬਹੁਤ ਸੋਹਣੇ ਆਏ ਇਹਦੇ, ਕੱਟੀਆਂ ਆਈਆਂ ਸੱਤ ਪਿੰਡ 'ਚ ਤੇ ਤਿੰਨ ਕੁ ਕੱਟੇ ਆਏ, ਚਾਰ।
ਠੀਕ ਹੈ ਜੀ। ਸੀਮਨ ਤਿਆਰ ਹੈਗਾ?
ਨਹੀਂ, ਸੀਮਨ ਹੈ ਨਹੀਂ ਵੀਰ ਜੀ ਆਪਣੇ ਕੋਲ, ਸੀਮਨ ਨਹੀਂ ਤਿਆਰ ਕਰਾਇਆ।
ਓਕੇ ਜੀ। ਅੱਛਾ,
ਓਕੇ, ਠੀਕ ਹੈ ਜੀ।
ਹਾਂਜੀ ਹਾਂ, ਤੇ
ਠੀਕ ਹੈ। ਡਾਇਰੈਕਟ ਸਾਈਡ ਦੇ ਫਿਰ ਕਿੱਦਾਂ?
ਡਾਇਰੈਕਟ ਛੱਡ ਦਿਓ ਜੀ।
ਹਾਂ ਡਾਇਰੈਕਟ ਛੱਡਦੇ ਆ, ਪੱਚੀ ਸੌ ਫੀਸ ਸੀਗੀ, ਵੈਸੇ ਹੁਣ ਬੰਦ ਕਰਿਆ ਵਾ ਆਪਣਾ।
ਓਕੇ।
ਹਰਮੀਤ, ਇਹ ਝੋਟੀ ਬਾਈ
ਠੀਕ ਹੈ ਜੀ।
ਠੀਕ ਹੈ। ਇਹ
ਹਾਂਜੀ ਵੀਰ ਜੀ, ਇਹ ਪਿੰਦੇ ਗੱਲ ਤੋਂ ਆਈ ਹੈ, ਬੋਈਆਂ ਵਾਲੇ ਤੋਂ ਬਾਈ ਜੀ।
ਬਹੁਤ ਸੋਹਣੀ ਹੈ ਝੋਟੀ ਹੈ ਨਾ।
ਹਾਂ, ਇਹ ਬਾਰਡਰ ਲਾਈਨ ਦੀ ਆ, ਬਹੁਤ ਸੋਹਣੀ। ਇਹਦਾ ਕੱਟਾ ਸੇਲ ਕਰਤਾ ਆਪਾਂ, ਪਟਿਆਲੇ ਚ ਲੈ ਗਿਆ ਚਾਲੀ ਹਜ਼ਾਰ।
ਠੀਕ ਹੈ।
ਅੱਛਾ, ਉਹ ਪਟਿਆਲੇ ਵਾਲੇ ਨੇ ਸੇਲ
ਕਿੰਨੇ
ਹਾਂ, ਛੋਟਾ
ਕੀਤਾ ਤਿੰਨ ਮਹੀਨੇ ਵਾਲਾ।
ਦਾ ਸੇਲ ਹੋਇਆ ਜੀ ਕੱਟੇ ਦਾ?
ਚਾਲੀ ਹਜ਼ਾਰ ਦਾ ਵੀਰੇ, ਤਿੰਨ ਮਹੀਨਿਆਂ ਦਾ,
ਤਿੰਨ ਮਹੀਨਿਆਂ ਦਾ।
ਤਿੰਨ ਮਹੀਨੇ ਦਾ।
ਤਿੰਨ ਮਹੀਨਿਆਂ ਦਾ ਚਾਲੀ ਹਜ਼ਾਰ।
ਹੂੰ।
ਓਕੇ, ਤੇ ਇਹ ਆਪਣੀ ਗ੍ਰੇਡਡ ਆ ਗਈ
ਹਾਂਜੀ ਹਾਂ,
ਗ੍ਰੇਡਡ।
ਤੇ ਇਹ ਆਪਣੀ ਬੂਰੀ ਆ ਗਈ,
ਇਹ ਬੂਰੀ ਝੋਟੀ ਆ ਗਈ ਵੀਰੇ, ਇਹ ਗੱਭਣ ਤਿੰਨ ਮਹੀਨਿਆਂ ਦੀ।
ਤੇ ਆਪਣੇ ਵਾਲਾ ਉਹ ਦਿਖਾ, ਉਹ ਖੜਾ ਆ ਆ ਗਿਆ ਬਾਈ, ਛੋਟਾ ਬਾਜ ਆ
ਹਾਂ, ਇਹ ਆ ਗਿਆ ਬਾਈ ਛੋਟਾ ਬਾਗ।
ਆਹ ਝੋਟੀ ਵੀ ਤਿੰਨ ਮਹੀਨੇ ਦੀ।
ਗਿਆ ਬਾਈ ਹੁਣ ਮੂਹਰੇ।
ਕਿਹੜਾ ਹੈਗਾ?
ਹਾਂ
ਆਹਾ, ਇਹਦੇ
ਅੱਛਾ ਅੱਛਾ।
ਕਿਹੜਾ ਜੀ, ਆਹ ਵਾਲਾ?
ਨਾਲ ਕੱਟੀਆਂ ਪਲੀ ਤਾਂ ਬਹੁਤ ਸੋਹਣਾ ਕੱਟਾ ਤਿਆਰ ਕਰੀ ਨਾ, ਬਰੀਡਿੰਗ ਦੇਖ, ਨਾਲ ਕੱਟੀਆਂ ਦੇਖ ਬਾਈ।
ਹਾਂਜੀ ਹਾਂ
ਹੂੰ।
ਹੂੰ
ਇਹਦਾ ਵੀ ਬਾਈ ਮੂੰਹ ਬਹੁਤ ਸੋਹਣਾ। ਇਹ ਵੀ ਤਰਨਾਟ ਵਾਲੀ ਆਪਣੀ ਉਹੀ ਊਂ ਤਰਨਾਟ ਦੀ ਆ ਕੱਟੀ ਵੀ ਹੈ ਨਾ।
ਹਾਂ, ਇਹ ਸੇਲ ਹੋ ਗਈ ਵੀਰ ਜੀ, ਪਟਿਆਲੇ ਵਾਲੇ ਲੈ ਗਏ। ਹਾਂ ਹਾਂ ਵੀਰ ਜੀ, ਇਹ ਮੂੰਹ ਦੀ ਬਹੁਤ ਸੋਹਣੀ ਆ,
ਹਾਂ, ਇਹ ਵੀ ਬਹੁਤ ਸੋਹਣੀ, ਮੂੰਹ ਦੀ ਦੇਖੋ ਬਾਈ ਸੇਬ ਤਰਨਾਟ ਨਾ ਜਮੀ ਮੋਹਰ ਲਜੜ ਦਿੰਦਾ, ਦੁੱਧ ਦੁੱਧ ਵਾਲੇ ਗਰਦ ਕੱਢ ਦੇਣਗੇ। ਇਹ ਵੀ ਅੱਜ ਹੀ ਸੇਲ ਸਾਡੇ ਸਾਹਮਣੇ ਹੋਈ ਆ ਬਾਈ। ਅੱਜ ਮੀਟਿੰਗ ਦੀ ਉਹ ਭਰਾ ਆਏ ਵੇ ਸੀਗੇ ਤੇ
ਅੱਜ ਹੀ ਸੇਲ ਹੋਈ ਆ।
ਠੀਕ ਹੈ।
ਉਹਨਾਂ ਨੇ ਸੇਲ ਇਹ ਇਹਨੇ ਬਾਈ ਨੇ ਕਰਤੀ, ਉਹਨਾਂ ਨੇ ਲੈ ਲਈ। ਤਾਂ ਦੇਖੋ ਇਹ ਖੁਸ਼ੀ ਹੁੰਦੀ ਹੈ।
ਹੂੰ।
ਅੱਜ ਮੈਨੂੰ ਉਦੋਂ ਵੀ ਖੁਸ਼ੀ ਹੈ ਵੀ ਸਾਡੇ ਖਾਲਸਾ ਜੀ ਪਹਿਲੇ ਦਿਨ ਕਸਮ ਲੱਗੇ, ਮੈਨੂੰ ਤਾਂ ਪਤਾ ਨਹੀਂ ਜੀ ਹਰਮੀਤ ਖਾਲਸਾ ਤੇ ਇਹ ਕਿਉਂਕਿ ਖਾਲਸਾ ਜੀ ਪਹਿਲਾਂ ਤੋਂ ਵੀ ਪਿਓਰ ਗੁਰੂ ਦੇ ਲਾਡਲੀਆਂ ਲਾਡਲੀਆਂ ਫੌਜਾਂ ਹੀ ਆਏ।
ਹੂੰ। ਹੂੰ।
ਮੈਨੂੰ ਕਹਿੰਦਾ ਮੈਂ ਤਾਂ ਯਾਰ ਖਿੱਚਿਆ ਘੋੜਾ ਤੇਰੇ ਕੋਲੇ ਆ ਗਿਆ। ਮੈਂ ਘਰੇ ਆ ਕੇ ਮੈਂ ਕਿਹਾ ਯਾਰ ਬਾਈ ਮੈਂ ਘੋੜਾ ਕਿੱਥੇ ਬੰਨਿਆ ਨੇ?
ਹੂੰ। ਹੂੰ।
ਮੈਂ ਗੁਰੂ ਮੈਂ ਹਰਮੀਤ ਨੂੰ ਕਿਹਾ ਮੈਂ ਘੋੜਾ ਕਿੱਥੇ ਬੰਨਿਆ? ਕਹਿੰਦਾ ਮੈਂ ਤਾਂ ਮੋਟਰਸਾਈਕਲ ਨੂੰ ਅਸੀਂ ਘੋੜਾ ਕਹਿਣਾ।
ਹੂੰ।
ਘੋੜਾ
ਠੀਕ ਹੈ, ਤੇ ਬਾਈ ਨੂੰ ਦੇਖੋ ਉਦੋਂ ਹਾਂ ਮੋਟਰਸਾਈਕਲ ਨੂੰ ਕਹਿੰਦਾ ਘੋੜਾ
ਅੱਛਾ। ਮੋਟਰਸਾਈਕਲ ਨੂੰ ਘੋੜਾ ਕਹਿਣਾ।
ਬੂਰੀ ਮੱਝ ਜਦੋਂ ਲੈਣ ਗਿਆ ਸੀ ਨਾ, ਮੈਂ
ਕਹਿਣੇ ਆ,
ਹਾਂ।
ਪਿੰਦੀ ਬਾਈ ਨੂੰ ਫੋਨ ਲਾਤਾ ਵੀ ਮੈਂ
ਲੈਣ ਗਿਆ ਜੀ।
ਹਾਂ।
ਘੋੜੇ ਤੇ ਆਉਣਾ।
ਹਾਂ।
ਇਹ ਬਾਈ ਮੈਂ ਲਾਡਲੀਆਂ ਫੌਜਾਂ ਦੇ ਆਪਣਾ ਜਿਹੜਾ ਬੋਲਾ ਉਹ ਬੋਲਤਾ ਵੀ ਮੈਂ ਘੋੜੇ ਤੇ ਆਉਣਾ।
ਘੋੜੇ ਤੇ ਆਉਣਾ ਜੀ।
ਇਹ ਬਾਈ ਨੇ ਕਿਹਾ ਵੀ ਘੋੜੇ ਤੇ ਆਊ, ਘਰੇ ਵੀ ਇੰਤਜ਼ਾਮ ਇਹ ਕਰੀ ਜਾਵੇ ਕਿੱਥੇ ਬੰਨਾਂਗੇ ਘੋੜਾ ਜਾਂ ਕਿਵੇਂ ਆ।
ਮੈਂ ਕਿਹਾ ਯਾਰ ਘੋੜੇ ਤੇ ਉਹ ਘੋੜਾ ਬੰਨਾਂਗੇ।
ਮੈਂ ਕਿਹਾ ਸੀ ਮੋਟਰਸਾਈਕਲ ਨੂੰ ਘੋੜਾ, ਉਦੋਂ ਆਪਾਂ ਪਹਿਲਾਂ ਬੂਰੀ ਮੱਝ ਲਈ ਸੀ ਦੀ ਮਾਂ ਬਾਜ ਦੀ।
ਅੱਛਾ ਅੱਛਾ ਅੱਛਾ।
ਹਾਂ,
ਬਸ ਉਹਨੇ ਉਸ ਤੋਂ ਬਾਅਦ ਘਰ ਭਰ ਗਿਆ ਦੇਖ ਲੈ ਬਾਈ, ਉਸ ਤੋਂ ਬਾਅਦ ਬਰੀਡ ਤੇ ਕੰਮ ਕਰਨ ਲੱਗਾ
ਠੀਕ ਹੈ ਬਾਈ। ਹਾਂ।
ਉਸ ਤੋਂ ਬਾਅਦ ਆਪਾਂ ਤੋਂ ਚੌਦਾਂ ਪਸ਼ੂ ਵੀ ਹੋ ਜਾਂਦੇ, ਤੇਰਾਂ ਵੀ ਰਹਿ ਜਾਂਦੇ ਆ।
ਦੇਖ।
ਹੁਣ ਦਸ ਕਾ ਤਿੰਨ ਚਾਰ ਸੇਲ ਕਰਤੇ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਹੁਣ ਜੇ ਕੋਈ ਕੱਲ ਨੂੰ ਕਹਿ ਦੂਗਾ ਆਹ ਵੀ ਬੂਰਾ ਕੱਟਾ ਉਹੀ ਲੰਡੂ ਪੰਜੂ ਪਾਲੀ ਬੈਠੇ ਆ, ਵੀਰੇ ਕਸਮ ਲੱਗੇ ਇਹਦੀ ਮਾਂ ਨੇ ਲੱਖੇ ਕੋਲੇ ਸੀਗੀ ਬਿਰਕਣੇ ਦਵਾਈ ਆਪਣੇ ਨੇ ਰਾਈਆਂ ਵਾਲੇ ਨੇ।
ਹਾਂਜੀ, ਨਾ ਜੀ ਨਾ, ਬਹੁਤ ਸੋਹਣਾ।
ਹਾਂ।
ਇਹ ਦੋ ਹਜ਼ਾਰ ਸਤਾਰਾਂ ਸੋਲਾਂ ਦੇ ਵਿੱਚ ਵੀ ਬਾਈ, ਹਾਂ ਸੋਲਾਂ ਤੇ ਸਤਾਰਾਂ, ਤੇ ਇਹਨੇ ਬਾਈ ਜੀ ਮੇਲਿਆਂ ਦੇ ਉੱਤੇ ਦੁੱਧ ਮੈਂ ਨੇ ਵੀਹ ਵੀਹ ਇੱਕੀ ਇੱਕੀ ਤੇਈ ਤੇਈ ਕਿਲੋ ਚਵਾਇਆ।
ਹਾਂ, ਸੋਲਾਂ ਸਤਾਰਾਂ।
ਆਹ ਬੂਰੀ ਨੇ ਜਿਹੜੀ ਹੋਰ ਖੜੀ ਹੈ, ਬਹੁਤ ਬੰਦੇ ਇਹਨੂੰ ਜਾਣਦੇ ਆ, ਲੱਖੇ ਵਾਲੀ ਮੱਝ ਤੇਈ ਤੇਈ ਕਿਲੋ ਦੁੱਧ ਚਵਾਇਆ ਇਹਨੇ, ਤੇ ਉਹਦਾ ਕੱਟਾ ਇਹ ਬਾਜ ਤਾਂ ਹੀ ਤਿਆਰ
ਅੱਛਾ ਅੱਛਾ, ਠੀਕ। ਠੀਕ ਹੈ ਬਾਈ।
ਇਹ ਅੱਗੇ ਆਪਾਂ ਸੇਲ ਕਰਾਂਗੇ, ਜੇ ਕੋਈ ਵੀਰ ਹੁੰਦਾ ਨਾ ਬਰੀਡ ਤਿਆਰ ਕਰਨ ਨੂੰ, ਤੇ ਅੱਗੇ ਬੂਰੀ ਮੱਝ ਸੇਲ ਕਰਾਂਗੇ ਆਪਾਂ।
ਕਰਵਾਇਆ ਕਹਿ ਕੇ।
ਠੀਕ ਹੈ ਬਾਈ।
ਇਹ ਵੱਡੇ ਬਾਜ ਤੋਂ ਗੱਭਣ ਆਪਣੇ ਤੋਂ।
ਠੀਕ ਹੈ ਬਾਈ।
ਹਾਂ, ਕਈ ਵੀਰ ਹੁੰਦੇ ਆ ਨਾ।
ਲਓ ਜੀ।
ਹਾਂ, ਉਹ ਵੀ ਰੀਜਨ ਇਹਦਾ ਆਏ ਆ, ਇਹਨੇ ਕਈ ਸੂਏ ਲੈ ਲਏ ਹੁਣ, ਇਹ ਵਿਚਾਰੀ ਵੱਡੀ ਹੋਣ ਲੱਗ ਗਈ ਵੀ ਚੱਲ ਨਵਾਂ ਖੂਨ ਇਹਨਾਂ ਕੋਲੇ ਹੈਗਾ।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ।
ਤੇ ਖਾਲਸਾ ਜੀ ਤੁਹਾਡਾ ਨੰਬਰ ਬੋਲਿਓ।
ਨੰਬਰ ਵੀਰ ਜੀ ਆਪਣਾ ਹੈਗਾ ਅਠਾਨਵੇਂ ਸੱਤ ਇੱਕੀ ਜ਼ੀਰੋ ਇਕਾਨਵੇਂ ਸਤੱਤਰ,
ਹਾਂਜੀ
ਠੀਕ ਹੈ ਜੀ।
ਤੇ ਆਪਣਾ YouTube ਤੇ ਚੈਨਲ ਵੀ ਹੈਗਾ ਗਾ Sekhon dairy farm Om.
ਠੀਕ ਹੈ, ਜ਼ੀਰੋ ਇਕਾਨਵੇਂ ਸਤੱਤਰ। ਹਾਂਜੀ, Sekhon dairy farm ਦੇ ਨਾਂ ਤੇ ਹੈ।
ਹਾਂ, ਸੇਖੋਂ ਡੇਅਰੀ ਫਾਰਮ ਓਮ, ਤੇ
ਠੀਕ ਹੈ ਜੀ।
ਠੀਕ ਹੈ ਜੀ,
ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਇੱਕੀ ਜ਼ੀਰੋ ਇਕਾਨਵੇਂ ਸਤੱਤਰ।
ਸਤੱਤਰ। ਠੀਕ ਹੈ ਜੀ ਬਾਈ।
ਲਓ ਜੀ, ਇਹ ਨੰਬਰ ਹੈ ਤੇ ਬਾਈ ਦਾ ਫਾਰਮ ਦਿਖਾਤਾ ਹਨਾ।
ਲਓ ਜੀ ਬਾਈ ਦਾ ਤੁਹਾਨੂੰ ਫਾਰਮ ਛੋਟਾ ਤੇ ਪਰ ਰੂਹ ਖੁਸ਼ ਹੁੰਦੀ ਆ ਬਾਈ।
ਹਾਂ, ਤੇ ਸੋਹਣਾ ਪ੍ਰਬੰਧ ਕੀਤਾ ਹੋਇਆ ਤੇ ਬਾਈ ਕੋਲੇ ਆ ਵੱਡਾ ਝੋਟਾ ਹੈਗਾ।
ਹੁਣ ਤਾਂ ਚਲ ਵੱਡੇ ਦਾ ਵੀਡੀਓ ਹੋ ਜਾਣੀ ਅਤੇ ਬਾਈ ਨੇ ਬਾਹਰ ਚਾਹ ਪਾਣੀ ਪਾ ਲਿਆ ਹਨਾ।
ਤੇ ਅੱਜ ਮੀਟਿੰਗ ਹੋਈ ਹੈ ਬੀ ਐਫ ਏ ਟੀਮ ਦੀ, ਜਿਵੇਂ ਤੁਹਾਨੂੰ ਦਿਖਾਈ ਹੈ ਨਾ, ਲਾਈਵ ਵੀ ਕੀਤਾ ਦੀ ਆਪਾਂ, ਵੀਡੀਓ ਵੀ ਬਣਾਈ ਹੈ ਤੇ ਫਾਰਮ ਵੀ ਦਿਖਾਤਾ ਤੁਹਾਨੂੰ, ਆਹ ਸਾਰਾ ਪ੍ਰਬੰਧ ਵੀ ਦਿਖਾਤਾ ਬਾਈ ਦੀ ਸਾਂਭ ਸੰਭਾਲ ਹਨਾ। ਇੱਧਰ ਕੱਚੇ ਢੇਰੀ ਦੀ ਆਪਾਂ ਗੱਲ ਕਰੀਏ, ਕੱਖਾ ਰੇਤਾ ਪਿਆ ਹੈਗਾ। ਠੀਕ ਹੈ ਜੀ, ਥੱਲੇ ਮੈਟ ਤੇ ਇੱਧਰ ਬਈ ਆ ਗਿਆ ਆਪਣਾ ਗੋਬਰ, ਇੱਥੇ ਸਿੱਟ ਦਿੰਦਾ ਬਾਈ ਇਕੱਠਾ ਕਰਕੇ ਹਨਾ। ਤੇ ਚੰਗਾ ਇੱਕ ਫਾਰਮ ਤਿਆਰ ਕੀਤਾ ਵਾ ਬਾਈ ਦਾ।
ਬਾਈ ਨੇ ਆਹ ਮੱਝ ਤੋਂ ਫਾਰਮ ਸ਼ੁਰੂ ਕਰਿਆ ਸੀ।
ਤੇ ਜੇ ਵਧੀਆ ਲੱਗੀ ਵੀਡੀਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਹ ਖੁਰਲੀ ਆ ਗਈ। ਤੇ ਮੇਨ ਗੱਲ ਵਿੱਚ ਆਹੀ ਮੇਨ ਗੱਲਾਂ ਹੁੰਦੀਆਂ ਸਾਂਭ ਸੰਭਾਲ ਦੀਆਂ। ਪਿਆ ਭਾਈ ਡਲਾ ਹਨਾ, ਨੂਨ ਦਾ ਡਲਾ ਵਿੱਚ ਪਿਆ ਹੈਗਾ।
ਤੇ ਇਹ ਗੱਲਬਾਤ ਹੈ। ਤੇ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।